ਬ੍ਰੇਕਿੰਗ ਵੀ ਆ ਗਈ ਹੈ ਨਾ, ਬਲਾਕ ਸਮਿਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ, ਉਹ ਮੈਨੂੰ ਲੱਗਦਾ ਕਿ ਉਹਨਾਂ ਦੀ ਡੇਟ ਫਾਈਨਲ ਕਰ ਦਿੱਤੀ ਗਈ ਆ, ਨੋਟੀਫਾਈਡ ਕਰ ਦਿੱਤੀਆਂ ਗਈਆਂ, ਤਾਂ ਇਹ ਵੀ ਅਖਾੜਾ ਭਖ ਜਾਏਗਾ।
ਦੋਸਤ ਪੁੱਛ ਰਹੇ ਨੇ।
ਤੋ ਦੇਖਦੇ ਹਾਂ। ਹਾਂਜੀ, ਪੰਜਾਬ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਦਾ ਐਲਾਨ ਹੋ ਗਿਆ। ਬੈਲਟ ਪੇਪਰਾਂ ਦੇ ਨਾਲ VOTING ਹੋਊਗੀ। 50% ਸੀਟਾਂ ਜਿਹੜੀਆਂ ਉਹ ਔਰਤਾਂ ਲਈ ਰਿਜ਼ਰਵ ਹੋਣਗੀਆਂ। ਉਮੀਦਵਾਰ ਨੂੰ ਉਸੇ ਜ਼ੋਨ ਦਾ ਵੋਟਰ ਹੋਣਾ ਲਾਜ਼ਮੀ ਹੈ। ਤਾਂ ਮਤਲਬ ਇਹ ਸਾਫ਼ ਕਰ ਦਿੱਤਾ ਗਿਆ।
ਜੀ।
ਤੇ ਬਈ ਡੇਟ ਟੂਟ ਦੇਖਦੇ ਹੁਣ ਕਿੰਨੀ ਪੈ ਗਈ ਆ, ਇਹ ਅਪਡੇਟ ਹੋ ਰਹੀ ਆ ਖਬਰ। ਤਾਂ ਮਤਲਬ ਕਿ ਜਿਹੜੇ ਆਪਣੇ ਸਟੇਟ ਇਲੈਕਸ਼ਨ ਕਮਿਸ਼ਨਰ ਆ, ਉਹ ਬੈਠੇ ਹੋਏ ਆ, ਪ੍ਰੈਸ ਕਾਨਫਰੰਸ ਕਰ ਰਹੇ ਆ। ਜਿਵੇਂ ਡੇਟ ਫਾਈਨਲ ਹੋਏਗੀ, ਇਸ ਖਬਰ ਤੇ ਆਪਾਂ ਆ ਜਾਵਾਂਗੇ। ਸੋ 357 ਜ਼ੋਨ ਬਣਾ ਦਿੱਤੇ ਗਏ, 154 ਪੰਚਾਇਤ ਸਮਿਤੀਆਂ ਨੇ ਤੇ 15 ਤੋਂ 25 ਜ਼ੋਨ ਇਹਦੇ ਆ, ਤਾਂ ਕੁੱਲ ਸੰਖਿਆ ਜਿਹੜੀ ਆ ਉਹ 2863 ਹੈ। ਹਰ ਜ਼ੋਨ ਦੇ ਵਿੱਚ ਇੱਕ ਇੱਕ ਮੈਂਬਰ ਦਾ ਇਲੈਕਟ ਹੋਣਾ ਜ਼ਰੂਰੀ ਹੈ। ਤਾਂ ਵੋਟਰਾਂ ਦੀ ਗਿਣਤੀ ਜੋ ਪੇਂਡੂ ਏਰੀਆ ਉਹਦੇ ਵਿੱਚ 1 ਕਰੋੜ 36 ਲੱਖ ਹੈ। ਮੈਂ ਤੁਹਾਨੂੰ ਆਹੀ ਗੱਲ ਕਹਿੰਦਾ ਸੀਗਾ ਕਿ ਇੱਥੇ ਪੈਣਾ ਅਸਲੀ ਸੈਮੀ, ਕਿਉਂਕਿ ਜਿਹੜੀ ਜ਼ਿਮਨੀ ਚੋਣ ਹੁੰਦੀ ਆ, ਕੋਈ ਵੀ ਜ਼ਿਮਨੀ ਚੋਣ ਆ, ਉਹ ਮਾਲਵੇ ਤੱਕ ਹੈ ਜਾਂ ਮਾਝੇ ਤੱਕ ਆ, ਉਹ ਇੱਕ ਇਲਾਕੇ ਦੀ ਕਹਿ ਲਓ ਤਰਜਮਾਨੀ ਹੈ ਵੋਟ, ਜਾਂ ਕਹਿ ਲਓ ਕਿ ਇੱਕ ਇਲਾਕੇ ਦੀ ਨਬਜ਼ ਆ।
ਜੀ। ਹੂੰ। ਹਾਂ, ਬਿਲਕੁਲ। ਜੀ।
ਇੱਥੇ ਆ ਗਿਆ ਓਵਰਆਲ ਪੇਂਡੂ ਵੋਟਰ, ਪੇਂਡੂ ਵੋਟਰ।
ਹੂੰ।
ਤਾਂ ਹੁਣ ਪੇਂਡੂ ਵੋਟਰ ਨੇ ਜਿਹੜਾ ਹੈ ਬੈਲਟ ਪੇਪਰ ਤੇ ਜਾਣਾ ਹੈ।
ਜੀ।
ਬੈਲਟ ਪੇਪਰ ਤੇ ਜਾ ਕੇ ਤੇ ਉਹਨੇ ਲਾਉਣੇ ਆ ਮੋਹਰ,
ਹੂੰ।
ਤੇ ਫਿਰ ਪਤਾ ਲੱਗੇਗਾ। ਤਾਂ ਯਾਨੀ ਇਹ ਪੇਂਡੂ ਵੋਟਰ ਦੀ ਲੜਾਈ ਆ। ਕੈਡਰ ਜਿਹੜੇ ਆ ਉਹ ਜੋਸ਼ ਦੇ ਨਾਲ ਲਬਰੇਜ਼ ਹੋ ਕੇ ਮੈਦਾਨ 'ਚ ਉਤਰਨਗੇ। ਆਮ ਆਦਮੀ ਪਾਰਟੀ ਕਸਰ ਉਹ ਤੇ ਛੱਡ ਹੀ ਨਹੀਂ ਸਕਦੀ।
ਜੀ।
ਕਾਂਗਰਸ ਤੇ ਅਕਾਲੀ ਉਹ ਵੀ, ਮਤਲਬ ਕਿ ਜਿਵੇਂ ਤੁਸੀਂ ਵੇਖਿਆ ਨਾ ਕਿ ਸੁਖਬੀਰ ਸਿੰਘ ਬਾਦਲ ਨੇ ਸਭ ਕੁਝ ਦਾਅ ਤੇ ਲਾਤਾ, ਪੈਸਾ ਤੂੰ ਕੁਝ ਨਹੀਂ ਵੇਖਿਆ ਹਾਣ ਦੀ ਜੇ ਜੱਟ ਨਹੀਂ ਵੇਖਿਆ।
ਜੀ। ਹਾਂ ਜੀ।
ਉੱਥੇ ਜੇ ਝੱਟ ਨਹੀਂ ਵੇਖਿਆ ਨਾ, ਆਪਾਂ ਕਹਿੰਦੇ ਫਲਾਣੇ ਦਾ ਝੱਟ ਵੇਖ, ਤਾਂ ਉੱਥੇ ਮਤਲਬ ਕਿ ਤੁਸੀਂ ਝੱਟ ਵੇਖੋ ਕਿ ਪੈਸਾ ਧੇਲਾ ਬਈ ਖੁੱਲਮ ਖੁੱਲਾ, ਖੁੱਲਮ ਖੁੱਲਾ ਮਤਲਬ ਕਿ ਖਰਚੇ ਨਹੀਂ, ਉਹ ਕੋਈ ਕਮੀ ਪੇਸ਼ੀ ਨਹੀਂ ਕਿ ਜੋ ਵੀ ਹੁੰਦਾ ਵੀ ਚੱਲਣ ਦਿਓ ਕੰਮ।
ਹੂੰ। ਹੂੰ। ਜੀ, ਜੀ। ਜੀ, ਜੀ, ਜੀ।
ਤਾਂ ਐਦਾਂ ਆ ਕਿ ਇਸ ਇਲੈਕਸ਼ਨ 'ਚ, ਸਮੁੱਚੇ ਇਲੈਕਸ਼ਨ 'ਚ, ਜੇ ਇਲੈਕਸ਼ਨ ਬਈ ਜ਼ਿਆਦਾ ਹੀ ਧੱਕੇ ਦਾ ਸ਼ਿਕਾਰ ਨਾ ਹੋਇਆ, ਵੈਸੇ ਧੱਕੇ ਦੀ ਵੀ ਵਿਰੋਧਤਾ ਹੋਊਗੀ ਇੱਥੇ, ਕਿਉਂਕਿ ਪੇਂਡੂ ਵੋਟਰ ਹੈ ਨਾ, ਪੇਂਡੂ ਵੋਟਰ ਹੈ ਹਰੇਕ ਪਾਰਟੀ ਦਾ, ਇਹ ਤਿੰਨ ਪਾਰਟੀਆਂ ਦਾ ਕਾਡਰ ਹੈ ਹਰੇਕ ਪਿੰਡ ਦੇ ਵਿੱਚ, ਇੱਕ ਧੱਕਾ ਕਰੂ ਦੂਜਾ ਸਾਹਮਣੇ ਆ।
ਹੂੰ। ਜੀ। ਬਿਲਕੁਲ।
ਤੇ ਜੇ ਕਾਗਜ਼ ਲੈ ਕੇ ਅੱਗੇ ਵਾਂਗੂ ਪੰਚਾਇਤੀ ਚੋਣਾਂ ਵਾਂਗੂ ਭੱਜੇ ਫਿਰਦੇ ਰਹੇ, ਤਾਂ ਮੈਨੂੰ ਲੱਗਦਾ ਉਹਦਾ ਵੀ ਐਤਕੀ ਕੰਮ ਚੱਲੂਗਾ।
ਹੂੰ। ਹੂੰ।
ਕਿਉਂ? ਕਿਉਂਕਿ ਹੁਣ ਸਰਕਾਰ ਦਾ ਟਾਈਮ ਥੋੜਾ ਹੈ, ਇਸ ਸਰਕਾਰ ਦਾ।
ਜੀ, ਜੀ।
ਤਾਂ ਜਿਵੇਂ ਜਿਵੇਂ ਟਾਈਮ ਘਟਦਾ, ਡਰ ਵੀ ਘਟਦਾ ਲੋਕਾਂ ਦਾ, ਗਰਜ਼ਾਂ ਵੀ ਘਟਦੀਆਂ ਨੇ।
ਘਟਦੀਆਂ ਨੇ, ਬਿਲਕੁਲ।
ਸੋ ਇਸ ਵਾਸਤੇ ਅਸਲੀ ਸੈਮੀ ਤੇ ਉਹ ਸ਼ੁਰੂ ਹੋਗਾ, ਠੀਕ ਹੈ ਨਾ ਜੀ, ਇਹ ਸੈਮੀ ਸ਼ੁਰੂ ਹੋਏਗਾ।
ਜੀ। ਚੋਣਾਂ ਵੀ ਰੌਚਕ ਤੇ ਜਿਹੜਾ ਮਾਹੌਲ ਬਣੇਗਾ ਉਹ ਤੇ ਰੌਚਕ ਹੋਣਾ ਹੀ ਹੋਣਾ।
ਹਾਂ, ਮਾਹੌਲ ਹੀ ਪੇਂਡੂ ਇਲੈਕਸ਼ਨ ਆ ਗਿਆ ਨਾ, ਤੁਸੀਂ ਦੇਖਣਾ ਜੀਪਾਂ ਜੂਪਾਂ ਘੁੰਮਣਗੀਆਂ, ਜੀਪਾਂ ਜੂਪਾਂ ਕਿਹਦੀ ਸੀ ਉਹ ਜਿਪਸੀ ਤੇ ਚਿੱਟੀ ਕਾਰ ਵਾਇਰਲ ਨਹੀਂ, ਤੁਸੀਂ ਵੇਖੋਗੇ ਜਾਂ ਕਿਹਦੀ ਆਈ ਹੈ, ਇਦਾਂ ਹੀ ਪ੍ਰਚਾਰ ਹੁੰਦਾ।
ਜੀ। ਹੂੰ। ਹੂੰ। ਜੀ।
ਆਈ ਮੈਂ ਵੀ ਇੱਕ ਵਾਰੀ ਵਿਹਲਾ ਜਿਹਾ ਹੁੰਦਾ ਸੀ ਉਦੋਂ ਇੱਕ ਇਲੈਕਸ਼ਨ ਦੇ ਵਿੱਚ ਮੈਂ ਵੀ ਜੀਪ ਤੇ ਬੜੇ ਝੂਟੇ ਲਏ, ਉਦੋਂ ਵੀ ਬਲਾਕ ਸਮਿਤੀ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ 'ਚ।
ਤੁਸੀਂ ਦੱਸਿਆ ਸੀ ਸ਼ਾਇਦ ਕੋਈ ਨਾਨਕੇ ਵਾਲੇ ਪਾਸੇ ਮੈਨੂੰ ਲੱਗਦਾ ਥੋੜਾ ਥੋੜਾ ਜਿਹਾ।
ਹਾਂ, ਆ ਉਧਰ ਵੀ ਉਹ ਸਰਪੰਚੀ ਦੀਆਂ ਸੀ, ਇੱਧਰ ਆਪਣੇ ਇਲਾਕੇ 'ਚ ਹੀ ਸੀ।
ਹਾਂਜੀ।
ਤਾਂ ਮਤਲਬ ਕਿ ਚੜੇ ਫਿਰਦੇ ਹੁੰਦੇ ਸੀ ਜੀਪ ਤੇ, ਅਸੀਂ ਵਿਹਲੇ, ਸਾਨੂੰ ਤੇ ਅਸੀਂ ਤਾਂ ਮਤਲਬ ਕਿ ਸਾਈ ਵਧਾਈ ਲਾਈ ਰੱਖੀ ਹੁੰਦੀ ਸੀ ਵੀ ਚੱਲੀਏ ਯਾਰ, ਆਜੋ, ਜੇ ਕੋਈ ਨਹੀਂ ਵੀ ਬੁਲਾਉਂਦਾ ਆਪ ਕਹਿੰਦੇ ਵੀ ਲੋੜ ਹੈ ਆ ਜਾ ਚੱਲਦੇ ਆ।
ਹੂੰ। ਚਲੋ।
ਸਾਨੂੰ ਕਿੰਨੇ ਵੋਟ ਪਾਉਣੀ ਸੀ ਉਸ ਟਾਈਮ?
ਜੀ। <laughs> ਇਹ ਤੇ ਪਵਾਉਣ ਵਾਲਿਆਂ ਤੋਂ ਸੀ।
ਸਾਨੂੰ ਤਾਂ ਘਰਦੇ ਨਹੀਂ ਸੀ ਸਾਨੂੰ ਤਾਂ ਘਰਦੇ ਨਹੀਂ ਸੀ ਪਾਉਂਦੇ।
ਐਲਾਨ ਹੋ ਗਿਆ ਤਰੀਕ ਦਾ ਵੀ 14 ਦਸੰਬਰ ਨੂੰ ਵੋਟਾਂ ਤੇ 17 ਦਸੰਬਰ ਨੂੰ ਗਿਣਤੀ।
ਲਓ ਜੀ, 14 ਦਸੰਬਰ, ਮੱਧ ਦਸੰਬਰ ਆ ਗਿਆ ਹਨਾ ਜੀ।
ਹਾਂ ਜੀ।
ਬਸ ਵੀ ਹੁਣ ਕੀ ਦਸੀਏ ਵੀ ਮੇਰੇ ਵਿਆਹ ਵਾਲੇ ਦਿਨਾਂ 'ਚ ਹੀ ਆ ਗਿਆ ਕੰਮ ਦਾ। ਤਾਂ ਖੈਰ ਠੰਡ ਪੂਰੀ ਤੇ ਠੰਡ ਦੇ ਵਿੱਚ ਗਰਮੀ।
ਹੂੰ।
14 ਦਸੰਬਰ ਨੂੰ ਵੋਟਾਂ ਤੇ 17 ਨਵੰਬਰ ਐਲਾਨ ਕਰਤਾ। ਕਿ ਇਹ ਕੀ ਹੈ ਜੀ? 14 ਦਸੰਬਰ ਨੂੰ ਵੋਟਾਂ,
ਵੋਟਾਂ ਤੇ 17 ਨੂੰ ਨਤੀਜੇ।
17 ਨੂੰ ਨਤੀਜੇ, 17 ਨਵੰਬਰ ਕਰ। ਯਾਨੀ ਇਹ ਆ ਕਿ ਅੱਗੇ ਜਾ ਕੇ ਆਪਾਂ ਨੂੰ ਪਤਾ ਹੈ ਕਿ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਸਮਾਗਮ ਹੈ ਉਹ ਸਟਾਰਟ ਹੋ ਜਾਂਦਾ ਹੈ।
ਹੂੰ। ਜੀ ਜੀ।
ਉਹ ਇਸ ਤਰ੍ਹਾਂ ਦੇ ਦਿਨ ਹੁੰਦੇ ਆ, ਆਪਾਂ ਨੂੰ ਪਤਾ ਹੈ ਕਿ ਨਾ ਤਾਂ ਇਲੈਕਸ਼ਨ ਕਰਵਾਇਆ ਜਾਂਦਾ ਹੈ, ਨਾ ਆਪਾਂ ਕੋਈ ਖੁਸ਼ੀ ਵਾਲਾ ਕੋਈ ਜ਼ਿਆਦਾ ਸਮਾਗਮ ਨਿੱਜੀ ਤੌਰ ਤੇ ਵੀ ਰੱਖਦੇ ਆ, ਠੀਕ ਹੈ ਨਾ ਜੀ।
ਹੂੰ। ਜੀ। ਹੂੰ।
ਆਪਾਂ ਸਾਰੇ ਸ਼ਰਧਾ ਭੇਂਟ ਕਰਦੇ ਆ, ਕੁਰਬਾਨੀ ਨੂੰ ਯਾਦ ਕਰਦੇ ਆ, ਲਾਸਾਨੀ ਕੁਰਬਾਨੀ ਨੂੰ। ਸੋ ਮੇਰੇ ਖਿਆਲ ਦੇ ਨਾਲ ਬੜਾ ਸੋਚ ਕੇ ਇਸ ਸ਼ੈਡਿਊਲ ਨੂੰ ਫਾਈਨਲ ਕੀਤਾ ਗਿਆ ਕਿ 14 ਨੂੰ ਵੋਟਾਂ ਪਵਾ ਲਈਏ, 17 ਨੂੰ ਨਤੀਜਾ ਕੱਢ ਦਈਏ, ਯਾਨੀ 2 ਦਿਨ ਵਿੱਚ ਪਾ ਕੇ।
ਜੀ। ਹੂੰ। ਜੀ।
ਤੇ ਠੀਕ ਆ, ਵਧੀਆ ਹੋ ਗਿਆ, ਕਿਉਂਕਿ 20 ਤੋਂ ਬਾਅਦ ਤੇ ਫਿਰ ਤੁਹਾਨੂੰ ਪਤਾ ਹੀ ਹੈ ਨਾ ਕਿ ਉਧਰ ਸਮਾਗਮ ਸ਼ੁਰੂ ਹੋ ਜਾਂਦੇ ਨੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ।
ਹੂੰ। ਜੀ ਜੀ, ਬਿਲਕੁਲ ਜੀ। ਖੈਰ ਮਿੰਟੂ ਜੀ, ਕੱਲ ਆਪਾਂ ਇੱਕ ਗੱਲ ਕਰ ਰਹੇ ਸੀਗੇ ਗੱਲ।
ਵੈਸੇ ਨਾ ਇਹ ਇਲੈਕਸ਼ਨ ਹੋਣਾ ਹੀ ਸਰਦੀਆਂ 'ਚ ਚਾਹੀਦਾ ਹੈ, ਸਮਝਦੇ ਹੋ ਨਾ ਕਿਉਂ?
ਹੂੰ ਹੂੰ। <laughs> ਠੀਕ ਹੈ।
ਸਰਦੀਆਂ 'ਚ ਹੋਣਾ ਚਾਹੀਦਾ, ਕਿਉਂਕਿ ਕੁੱਕੜ ਕਾਕੜ ਖਾਣ ਵਾਲੇ, ਪੈਗ ਪੁੱਗ ਲਾਉਣ ਵਾਲੇ, ਕੰਮ ਪੂਰਾ ਚੱਲੂਗਾ।
ਹੂੰ। ਹੂੰ।
ਮਤਲਬ ਕਿ ਉਹਨਾਂ ਗਰਮੀ 'ਚ ਕਈ ਕਹਿੰਦੇ, ਜਦੋਂ ਗਰਮੀ 'ਚ ਵੋਟਾਂ ਹੁੰਦੇ ਯਾਰ ਕਿੱਧਰ ਗਰਮੀ 'ਚ ਆ ਗਈ ਵੋਟਾਂ, ਉਹ ਤਾਂ ਛੱਡਦੇ ਤਾਂ ਵੀ ਨਹੀਂ, ਉਹ ਪੀਣ ਖਾਣ ਵਾਲੇ ਛੱਡਦੇ ਤਾਂ ਵੀ ਨਹੀਂ, ਉਹ ਦਿਨੇ ਵੀ ਲੱਗੇ ਰਹਿੰਦੇ ਰਾਤ ਵੀ।
ਸਰਕਾਰ ਕੰਮ ਕਰੇ ਨਾ ਕਰੇ ਬਾਅਦ ਚ। ਹੂੰ। ਸਮਝ ਗਿਆ ਸੀ ਮੈਂ ਇਹਨਾਂ ਦੀ।
ਪਰ ਉਹ ਇੱਕ ਸ਼ਿਕਵਾ ਜਿਹਾ ਜ਼ਾਹਰ ਕਰਦੇ ਆ ਕਿ ਕਾਸ਼ ਹੁਣ ਤੇ ਆਪਣੀਆਂ ਪੰਚਾਇਤੀ ਚੋਣਾਂ ਵੀ ਸਰਦੀ 'ਚ ਆਉਣ ਲੱਗ ਗਈਆਂ ਨਾ, ਠੰਡੇ ਮੌਸਮ 'ਚ।
ਹੂੰ। ਜੀ। ਹੂੰ।
ਤਾਂ ਬਾਈ ਮੈਨੂੰ ਲੱਗਦਾ ਕਿ ਇਹ ਇਲੈਕਸ਼ਨ ਜਿਹੜੇ ਉਹ ਠੰਡ 'ਚ ਹੀ ਹੋਣੇ ਚਾਹੀਦੇ ਖਾਣ ਪੀਣ ਵਾਲਿਆਂ ਵਾਸਤੇ, ਤੇ ਐਤਕੀ ਤੇ ਮਨੋਕਾਮਨਾ ਫਿਰ ਪੂਰੀ ਹੋ ਗਈ ਆ।
ਪੂਰੀ ਹੋ ਗਈ ਹੈ।